ਕਿ ਕਿਤੇ ਸਾਡੇ ਸਾਥੀ ਆ ਜਿਹੜੇ ਬਿਨਾਂ ਸ਼ਰਤ ਰਿਹਾ ਹੋ ਕੇ ਆਏ ਆ ਤੇ ਕੋਈ ਕਿਸੇ ਤੇ ਪਰਚਾ ਰਹਿਣ ਨਹੀਂ ਦਿੱਤਾ। ਪਰਚਾ ਕਿੰਨਾ ਤੇ ਹੋਇਆ? ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ।
ਤੁਸੀਂ ਦੇਖ ਸਕਦੇ ਹੋ ਚੰਦਭਾਨ ਪਿੰਡ ਦੇ ਵਿੱਚ ਬੱਸ ਪਹੁੰਚ ਗਈ ਹੈ ਔਰ ਜਿੰਨੇ ਮਜ਼ਦੂਰ ਚੰਦਭਾਨ ਤੋਂ ਗ੍ਰਿਫਤਾਰ ਕੀਤੇ ਸੀ, ਉਹ ਸਾਰੇ ਥੱਲੇ ਉਤਰ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਚੰਦਭਾਨ ਪਿੰਡ ਦੇ ਵਿੱਚ ਰਾਤ ਬਾਰਾਂ ਵਜੇ ਤੋਂ ਉੱਪਰ ਟਾਈਮ ਹੋ ਚੁੱਕਾ, ਮਜ਼ਦੂਰ ਜਿਹੜੇ ਨੇ ਉਹ ਆ ਗਏ ਨੇ ਵਾਪਸ। ਹੁਣ ਜਿਹੜੇ ਇਹ ਮਜ਼ਦੂਰ ਰਿਹਾ ਹੋ ਕੇ ਗਿਆਰਾਂ ਵਜੇ ਰਾਤ ਨੂੰ ਚੰਦਭਾਨ ਪਿੰਡ ਜਾ ਰਹੇ ਨੇ, ਇਹ ਬਿਨਾਂ ਸ਼ਰਤ ਰਿਹਾ ਹੋਏ ਨੇ, ਮਤਲਬ ਇਹਨਾਂ ਤੇ ਪਰਚੇ ਹੁਣ ਖਤਮ ਹੋ ਗਏ ਨੇ?
ਬਿਲਕੁਲ ਜੀ, ਬਿਨਾਂ ਸ਼ਰਤ ਰਿਹਾ ਹੋਏ ਨੇ ਕਿ ਕੋਈ ਵੀ ਕਿਸ ਤਰ੍ਹਾਂ ਦੀ ਕੰਡੀਸ਼ਨ ਆ ਕੋਈ ਲਾਈ ਨਹੀਂ ਹੈਗੀ ਪੰਜਾਬ ਪੁਲਿਸ ਨੇ।
ਹਾਂਜੀ, ਤੁਹਾਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ? ਹਾਂਜੀ, ਤੁਹਾਨੂੰ ਇੱਧਰ ਗਿਆ। ਇਹ ਉਹ ਭੈਣਾਂ ਨੇ, ਇਹਨਾਂ ਭੈਣਾਂ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਸੀ। ਭੈਣ ਜੀ, ਜੇਲ੍ਹ ਤੋਂ ਆਏ ਹੋ ਤੁਸੀਂ ਵੀ? ਇੱਕ ਮਿੰਟ ਬਾਈ ਜੀ। ਹਾਂਜੀ, ਅੱਛਾ।
ਇੱਥੋਂ ਦੇ ਐਸਐਸਪੀ ਨੇ, ਡੀਸੀ ਨੇ ਜੋ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਨਾਲ ਮੀਟਿੰਗ ਕੀਤੀ ਸੀਗੀ ਜਾਂ ਕੀਤੀ ਆ, ਉਹਦੇ ਵਿੱਚ ਸਾਡੇ ਮਜ਼ਦੂਰਾਂ ਦੀਆਂ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਨੇ ਜਿਹੜੀਆਂ ਮੰਗਾਂ ਰੱਖੀਆਂ, ਉਹਦੇ ਚ ਮੰਗਾਂ ਕੀ ਸੀ ਕਿ ਜਿਹੜੇ ਚੰਦਭਾਨ ਦੇ ਲੋਕ ਨਹੱਕੇ ਆ, ਜਿਹੜੇ ਉਹ ਕੁੱਟੇ ਗਏ ਆ ਜਾਂ ਪਰਚੇ ਦਰਜ ਹੋਏ ਆ, ਜੇਲੀ ਬੰਦ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹਨਾਂ ਦੇ ਜਿਹੜੇ ਪਰਚੇ ਦਰਜ ਉਹ ਰੱਦ ਕੀਤੇ ਜਾਣ। ਉਸ ਤੋਂ ਅਗਲੀ ਗੱਲ,
ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ,
ਮਜ਼ਦੂਰਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਪਰਚੇ ਰੱਦ ਕੀਤੇ ਜਾਣ। ਇਹ ਐਕਸ਼ਨ ਕਮੇਟੀ ਨੇ ਕਰਕੇ ਵਿਖਾਇਆ। ਔਰ ਉਸ ਤੋਂ ਅਗਲੀ ਗੱਲ ਕਿ ਜਿਹੜੇ ਲੋਕਾਂ ਨੇ ਗੁੰਡਾਗਰਦੀ ਕੀਤੀ, ਉਹਨਾਂ ਤੇ ਤਿੰਨ ਸੌ ਸੱਤ ਐਸਸੀ ਐਸਟੀ ਦਾ ਪਰਚਾ ਦਰਜ ਹੋ ਗਿਆ।
ਉਧਰ ਕਰ ਮੰਗੇ
ਔਰ ਉਸ ਤੋਂ ਅਗਲੀ ਗੱਲ, ਜਿਹੜਾ ਇੱਥੋਂ ਦਾ ਐਸਐਚਓ ਸੀ ਨਰੇਸ਼ ਕੁਮਾਰ ਉਹਨੂੰ ਇੱਥੋਂ ਚੱਲਦਾ ਕਰਤਾ ਔਰ ਅਸੀਂ ਉਹ ਤੇ ਵੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਆ।
ਸਰਪੰਚ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹਦੇ ਨਾਲ ਨਾਲ ਜਿਹੜੀ ਘਟਨਾ ਤੋਂ ਇਹ ਗੱਲ ਤੁਰੀ ਸੀ, ਜੋ ਵਿਵਾਦ ਸ਼ੁਰੂ ਹੋਇਆ ਸੀ, ਉਸ ਨਾਲੀ ਦਾ ਮਾਮਲਾ ਵੀ ਪੂਰੀ ਤਰ੍ਹਾਂ ਜਿਹੜਾ ਡੀਸੀ ਨੇ, ਏਡੀਸੀ ਨੇ ਹੱਲ ਕਰਦਾ, ਪ੍ਰਸ਼ਾਸਨ ਨੇ ਜਿਹੜਾ ਉਹ ਕਹਿਤਾ ਕਿ ਅਸੀਂ ਹੱਲ ਕਰਾਂਗੇ
ਕੁਲਦੀਪ ਨੂੰ ਅੱਗੇ
ਆਪਣੇ ਅਨੁਸਾਰ,
ਆਪਣੇ ਅਨੁਸਾਰ, ਜਿਵੇਂ ਪਿੰਡ ਦੇ ਲੋਕ ਚਾਹਣਗੇ, ਪਿੰਡ ਦੀ ਪੰਚਾਇਤ ਚਾਹੂਗੀ, ਉਸ ਅਨੁਸਾਰ ਆ ਜਿਹੜਾ ਉਹ ਮਸਲਾ ਹੱਲ ਹੋਊਗਾ। ਉਸ ਤੋਂ ਅਗਲੀ ਗੱਲ, ਜੋ ਪੁਲਿਸ ਨੇ ਨੁਕਸਾਨ ਕੀਤਾ ਜਾਂ ਗੁੰਡਿਆਂ ਦੇ ਰਲ ਕੇ ਨੁਕਸਾਨ ਕੀਤਾ, ਕਿਸੇ ਦਾ ਜੋ ਵੀ ਨੁਕਸਾਨ ਆ, ਸਰਪੰਚ ਦਾ ਸਭ ਤੋਂ ਵੱਧ ਭਾਵੇਂ ਨੁਕਸਾਨ ਕੀਤਾ ਹੈਗਾ, ਤਾਂ ਉਹਦਾ ਮੁਆਵਜ਼ਾ ਜਿਹੜਾ ਪ੍ਰਸ਼ਾਸਨ ਮੰਨ ਗਿਆ ਉਹ ਲੈ ਕੇ ਰਹਾਂਗੇ। ਔਰ ਅਸੀਂ ਪੁਲਿਸ ਨੂੰ ਦੱਸ ਦੇਣਾ ਚਾਹੁੰਦੇ, ਇੱਥੋਂ ਦੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਸਾਡੇ ਕਿਰਤੀ ਲੋਕਾਂ ਨੇ ਜਿਵੇਂ ਹੀ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਨੇ ਕਿਹਾ, ਉਹਦੇ ਦਿੱਤੇ ਹੋਏ ਕਦਮਾਂ ਨਕਸ਼ਾਂ ਤੇ ਚੱਲੇ ਆ। ਔਰ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਇਹ ਕਹਿੰਦੀ ਰਹੀ ਹੈ ਕਿ ਤੂੰ ਵਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵੇਲੇ, ਪਰ ਤੁਸੀਂ ਦੇਖੋ ਜਿਹੜਾ ਜੈਤੋ ਦਾ ਐਮਐਲਏ ਆ ਉਹ ਐਸੀਆਂ ਦੇ ਵਿੱਚੋਂ ਆ, ਤੇ ਦੇਖੋ ਤੁਸੀਂ ਉਹਦੀ ਜਮਾਤ ਬਦਲ ਗਈ ਹੈਗੀ ਆ, ਉਹ ਚੌਧਰੀਆਂ ਦੇ ਜਿਵੇਂ ਆਪਾਂ ਕਹਿੰਦੇ ਉਹਨਾਂ ਦੀ ਬੁੱਕਲ ਦੇ ਵਿੱਚ ਜਾ ਕੇ ਬਹਿ ਗਿਆ ਹੈਗਾ। ਤੇ ਉਹਦੇ ਨਾਲ ਨਾਲ ਅਸੀਂ ਐਮਐਲਏ ਤੇ ਵੀ ਜਿਹੜੀ ਇੱਥੋਂ ਦੇ ਵਿਧਾਇਕ ਤੇ ਵੀ ਪਰਚੇ ਦੀ ਮੰਗ ਕੀਤੀ ਹੈਗੀ ਆ। ਤਾਂ ਭੈਣੋ ਭਰਾਵੋ, ਜੇਕਰ ਅਸੀਂ ਗੱਲ ਕਰੀਏ ਕਿ ਰੰਗ ਬਰੰਗੀਆਂ ਪਾਰਟੀਆਂ ਜਿਹੜੀਆਂ ਕੋਈ ਬਸਪਾ ਵਾਲੇ, ਸਪਾ ਵਾਲੇ ਜਾਂ ਹੋਰ ਜਿਹੜੇ ਇੱਥੇ ਆਉਂਦੇ ਹੈਗੇ ਆ, ਤੁਹਾਨੂੰ ਝੂਠੇ ਲਾਰੇ ਲਾਉਂਦੇ ਆ, ਤਾਂ ਤੁਸੀਂ ਉਦੋਂ ਖਬਰਦਾਰ ਰਹੋ। ਸਾਨੂੰ ਪਤਾ ਲੱਗਿਆ ਕੱਲ ਨੂੰ ਕੋਈ ਲੱਖੇ ਸਿਧਾਣੇ ਨਾਂ ਦਾ ਬੰਦਾ ਵੀ ਆ ਰਿਹਾ ਹੈਗਾ, ਉਹ ਵੀ ਭਰਾਵੋ ਉਹਨਾਂ ਦੇ ਚਾਚੇ ਤਾਏ ਦਾ ਮੁੰਡਾ ਹੈ। ਸਾਨੂੰ ਐਕਸ਼ਨ ਕਮੇਟੀ ਦੇ ਦਿੱਤੇ ਕਦਮੇ ਨਕਸ਼ਾਂ ਤੇ ਚੱਲਣਾ ਚਾਹੀਦਾ, ਕਿਉਂਕਿ ਐਕਸ਼ਨ ਕਮੇਟੀ ਨੇ ਹੀ ਸੰਘਰਸ਼ ਕਰਕੇ ਸਾਰੇ ਪੰਜਾਬ ਦਾ ਇਹ ਮੁੱਦਾ ਬਣਾਇਆ ਔਰ ਚੰਦਭਾਨ ਦੇ ਲੋਕਾਂ ਨੂੰ ਜਿਹੜਾ ਇਨਸਾਫ ਦਿਵਾਇਆ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਏਕਤਾ ਜਿੰਦਾਬਾਦ। ਸਾਥੀਓ, ਤੁਹਾਡੇ ਸੰਘਰਸ਼ ਦੀ, ਤੁਹਾਡੇ ਜਾਬਤੇ ਦੀ ਜਿੱਤ ਹੋਈ ਹੈ। ਇਹ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਤੁਹਾਡੇ ਅੱਗੇ ਲੱਗੀ ਹੈ, ਤੁਸੀਂ ਉਹਦੇ ਮਤਲਬ ਕਹਿਣ ਤੇ ਚੱਲੇ ਹੋ, ਇਸ ਕਰਕੇ ਕੱਲੀ ਐਕਸ਼ਨ ਕਮੇਟੀ ਦੀ ਨਹੀਂ, ਤੁਹਾਡੀ ਸਾਰਿਆਂ ਦੀ ਜਿੱਤ ਹੋਈ ਹੈ। ਤਾਂ ਆਪਾਂ ਟਾਈਮ ਬਹੁਤ ਹੋ ਗਿਆ, ਇਸ ਵਾਸਤੇ ਸਾਰੇ ਹੀ ਭਰਾਵਾਂ ਨੇ ਦੋ ਦੋ ਮਿੰਟ ਬੋਲਣਾ ਹੈਗਾ।
ਸਾਰੇ ਭਰਾਵਾਂ ਨੂੰ ਬਹੁਤ ਹੀ ਹੱਥ ਬੰਨ੍ਹ ਕੇ ਬੇਨਤੀ ਆ, ਪੱਤਰਕਾਰ ਭਾਈਆਂ ਨੂੰ ਵੀ ਬੇਨਤੀ ਆ ਕਿ ਕਿਉਂਕਿ ਤੁਸੀਂ ਇੱਧਰਲੇ ਵੀ ਵਿਚਾਰ ਸੁਣੋ, ਆਪਣੇ ਪ੍ਰੈਸ ਵਾਲੇ ਸੱਜਣਾਂ ਨੂੰ ਜ਼ੋਰਦਾਰ ਬੇਨਤੀ ਹੈ ਕਿ ਇੱਧਰ ਮੰਗੇ ਤੂੰ ਉਧਰ ਜਾਈ ਨਾਲ ਤੜਕੇ ਸੁਬਾਹ ਤੱਕ
ਸੁਬਾਹ ਤੇ ਕੁੱਟੀ ਗਈ।
ਸੋ ਹੁਣ ਪ੍ਰੈਸ ਵਾਲੇ ਸੱਜਣਾਂ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਦੀਆਂ ਕਰਾਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ।
ਅੱਛਾ, ਤੁਹਾਨੂੰ ਤੁਹਾਨੂੰ ਕਿੰਨਾ ਕੁ ਕੁੱਟਿਆ?
ਹੁਣ ਆਪਾਂ ਥੋੜਾ ਜਿਹਾ ਸਾਡੇ ਜਿਹੜੇ ਐਕਸ਼ਨ ਕਮੇਟੀ ਦੇ ਕਨਵੀਨਰ ਆ, ਉਹਨਾਂ ਨੇ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਨੀ ਹੈ।
ਅੱਛਾ,
ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਕਿ ਕਮੇਟੀ ਦੇ ਕਨਵੀਨਰ ਬੋਲ ਰਹੇ ਆ, ਉਹਨਾਂ ਦੀ ਗੱਲ ਸੁਣਨ ਦੀ ਵੀ ਕੋਸ਼ਿਸ਼ ਕਰੋ। ਕੋਈ ਗੱਲ ਨਹੀਂ, ਤੁਹਾਡੀਆਂ ਬੈਠਾਂ ਕਰਾ ਰਹੇ ਆ, ਕਰਾਵਾਂਗੇ, ਇਹ ਕੋਈ ਚੱਕਰ ਨਹੀਂ ਹੈ। ਇਸ ਲਈ ਸਾਰੇ ਭਰਾਵਾਂ ਨੂੰ ਬਹੁਤ ਹੀ ਜ਼ੋਰਦਾਰ ਬੇਨਤੀ ਆ ਕਿ ਆਪਾਂ ਅੱਜ ਸਾਡੇ ਵਾਸਤੇ ਇਹ ਖੁਸ਼ੀ ਦਾ ਮਾਹੌਲ ਵੀ ਆ ਔਰ ਸਾਡੇ ਵਾਸਤੇ ਉਸ ਨਿਹਾਲ ਜਾਈਏ, ਸਾਡੇ ਵਾਸਤੇ ਸੰਘਰਸ਼ ਦਾ ਵੀ ਅਗਲਾ ਜਿਹੜਾ ਪੜਾਅ ਆਪਾਂ ਤੈਅ ਕਰਨਾ ਹੈ, ਉਹਦੇ ਬਾਰੇ ਵੀ ਵਿਚਾਰਾਂ ਕਰਨੀਆਂ। ਹੁਣ ਮੰਗਾ ਸਿੰਘ ਵੈਰੋਕੇ ਸਾਡੇ ਐਕਸ਼ਨ ਕਮੇਟੀ ਦੇ ਕਨਵੀਨਰ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਨਗੇ। ਤੋਂ ਬਾਅਦ ਸਟੇਜ ਦੀ ਕਾਰਵਾਈ ਆ ਜਿਹੜੀ ਉਹ ਗੁਰਪਾਲ ਸਿੰਘ ਨੰਗਲ ਚਲਾਉਣਗੇ। ਉਹ ਕਿਰਪਾ ਕਰਕੇ ਨੇੜੇ ਆ ਜਾਣ। ਮੰਗਾ ਸਿੰਘ ਵੈਰੋਕੇ ਆਓ ਜੀ।
ਕੱਲੇ ਕੁੱਟਿਆ ਗਿਆ ਕਿ ਬੇਇੱਜ਼ਤੀ ਵੀ ਕੀਤੀ? ਬੇਇੱਜ਼ਤੀ ਵੀ ਕੀਤੀ ਗਈ ਹੈ ਜੀ।
ਸਤਿਕਾਰਯੋਗ ਸਾਥੀਓ, ਪੱਤਰਕਾਰ ਵੀਰਾਂ ਨੂੰ ਬੇਨਤੀ ਆ ਵੀ ਅਸੀਂ
ਅੱਛਾ ਹਾਂਜੀ, ਪੁੱਠੇ ਵੀ ਲਮਕਾਏ ਗਏ ਆ, ਸਾਰੀ ਰਾਤ ਕੁੱਟੇ ਗਏ ਆ। ਤਿੰਨ ਜਣੇ ਸੀ, ਸਰਪੰਚ ਸੀ, ਮੈਂ ਸੀ, ਇੱਕ ਮੁੰਡਾ ਹੋਰ ਆ ਮੇਰੇ ਨਾਲ, ਤਿੰਨ ਜਣੇ ਅਸੀਂ ਸਾਰੀ ਰਾਤ ਕੁੱਟੇ ਗਏ ਆ। ਹਾਂਜੀ, ਕੁੱਟੇ ਕਰ ਕਰ ਲਮਕਾ ਲਮਕਾ। ਅੱਛਾ, ਬੇਇੱਜ਼ਤੀ ਤੁਸੀਂ ਕਹਿੰਦੇ ਕੀਤੀ ਆ, ਬੇਇੱਜ਼ਤੀ ਕਿਵੇਂ ਕਿਵੇਂ ਕੀਤੀ ਆ?
ਸਾਥੀਓ, ਇੱਕ ਮਿੰਟ ਬੇਨਤੀ ਆ, ਐਕਸ਼ਨ ਕਮੇਟੀ ਦਾ ਕਨਵੀਨਰ, ਜਿਸ ਐਕਸ਼ਨ ਕਮੇਟੀ ਨੇ ਮਸਲਾ ਜਿੱਤ ਕੇ ਸਾਥੀ ਘਰਾਂ 'ਚ ਲੈ ਕੇ ਆਂਦੇ ਆ, ਉਹਦਾ ਕਨਵੀਨਰ ਬੋਲ ਰਿਹਾ, ਕਿਰਪਾ ਕਰਕੇ ਸੁਣੋ ਜ਼ਰੂਰ।
ਤੁਸੀਂ ਦੇਖ ਸਕਦੇ ਹੋ ਪਿੰਡ ਜੋਸ਼ ਦਾ ਮਾਹੌਲ ਹੈ,
ਸਾਥੀਓ, ਮੈਂ ਬੇਨਤੀ ਕਰੂੰਗਾ
ਜਿਹੜੇ ਉਹ ਰਿਹਾ ਹੋ ਕੇ ਪਿੰਡ ਪਹੁੰਚ ਚੁੱਕੇ ਨੇ,
ਸਭ ਤੋਂ ਪਹਿਲਾਂ।
ਮਤਲਬ ਟਾਈਮ ਨਾਲ ਸੌ ਸੌ ਕੋਹ ਤੇ ਅਸੀਂ ਵੀ ਜਾ ਸਕੀਏ। ਮੈਂ ਹੁਣ ਬੇਨਤੀ ਕਰੂੰਗਾ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ, ਉਹ ਤੁਹਾਡੇ ਨਾਲ ਸਿਰਫ ਦੋ
ਕਿਉਂਕਿ ਜੇਲ੍ਹ ਦਾ ਡਰ ਬਹੁਤ ਵੱਡਾ ਹੁੰਦਾ। ਔਰ ਚੰਦਭਾਨ ਪਿੰਡ ਦੇ ਵਿੱਚ ਵਾਪਸ ਆ ਗਏ ਨੇ ਸਾਰੇ ਮਜ਼ਦੂਰ ਔਰ ਔਰਤਾਂ, ਬੱਚੇ ਸਾਰੇ ਰਿਹਾ ਕਰ ਦਿੱਤੇ ਗਏ ਨੇ।
ਦੁਬਾਰਾ ਫੇਰ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਥੀ ਜੇਲ੍ਹ ਤੋਂ ਆਏ ਹੋ, ਬਿਲਕੁਲ ਅੱਗੇ ਆ ਜਾਣ ਕੈਮਰਿਆਂ ਦੇ ਸਾਹਮਣੇ।
ਕੀ ਕਹੋਗੇ ਜੀ?
ਸਰ ਜੀ, ਪਹਿਲਾਂ ਤਾਂ ਜੀ ਤੁਹਾਨੂੰ ਇੱਥੇ ਪਹੁੰਚਣ ਲਈ ਜੀ ਆਇਆਂ ਨੂੰ, ਜਿਹਨੇ ਸਾਡੀ ਇੰਨੀ ਸਪੋਰਟ ਕੀਤੀ, ਸਾਡੀ ਆਵਾਜ਼ ਸੁਣੀ ਜੀ। ਇਸ ਵਾਸਤੇ ਸਾਡੇ ਜਿਹੜੇ ਭੈਣ ਭਰਾ ਸੀ ਜੇਲ੍ਹ ਵਿੱਚ ਰਿਹਾ ਕਰਾ ਕੇ, ਸਾਰੀ ਯੂਨੀਅਨਾਂ ਦਾ, ਸਾਰੇ ਮਜ਼ਦੂਰ ਏਕਤਾ ਦਾ ਸਾਰਾ ਬਹੁਤ ਬਹੁਤ ਧੰਨਵਾਦ। ਜਿੰਨੇ ਜਿੰਨੇ ਜਥੇਬੰਦੀਆਂ ਨੇ, ਧੰਨਵਾਦ ਕੋਟੀ ਕੋਟੀ।
ਧੰਨਵਾਦ। ਤੁਸੀਂ ਤੁਸੀਂ ਦੇਖ ਸਕਦੇ ਹੋ ਭੈਣ ਜੀ, ਤੁਸੀਂ ਵੀ ਜੇਲ੍ਹ ਚੋਂ ਆਏ ਹੋ? ਅੱਛਾ, ਤੁਹਾਨੂੰ ਵੀ ਪਹਿਲੇ ਦਿਨ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ? ਅੱਛਾ, ਫਿਰ ਤੁਹਾਡੇ ਨਾਲ ਤਾਂ ਕੋਈ ਕੁੱਟਮਾਰ ਨਹੀਂ ਹੋਈ ਕਿ ਹੋਈ ਆ? ਹੋਈ ਆ। ਬਾਕੀਆਂ ਨਾਲ ਹੋਈ ਆ? ਬਾਕੀਆਂ ਨੂੰ ਕੁੱਟਿਆ ਪੁਲਿਸ ਨੇ? ਹਾਂਜੀ। ਅੱਛਾ, ਔਰ ਤੁਸੀਂ ਵੀ ਜੇਲ੍ਹ ਚੋਂ ਆਏ ਹੋ?
ਜਿੰਦਾਬਾਦ। ਆਪਾਂ ਗੱਲ ਕਰਦੇ ਆ ਮੰਗਾ ਜੀ, ਮਜ਼ਦੂਰ ਜੇਲ੍ਹ ਚੋਂ ਰਿਹਾ ਹੋ ਕੇ ਆਏ ਨੇ, ਕਰੀਬ ਗਿਆਰਾਂ ਵਜੇ ਰਾਤ ਦਾ ਟਾਈਮ ਆ, ਇਹਨਾਂ ਨੂੰ ਘਰ ਛੱਡਣ ਜਾ ਰਹੇ ਆ, ਤੇ ਇਹ ਸਾਰੇ ਕੁਛ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਆਪਣੀ ਫਰੀਦਕੋਟ ਬਣੀ ਹੈਗੀ, ਜਿਹਦਾ ਮੈਨੂੰ ਕਨਵੀਨਰ ਬਣਾਇਆ ਗਿਆ ਹੈਗਾ। ਤਾਂ ਅਸੀਂ ਇਸ ਘਟਨਾ ਨੂੰ ਦੇਖਦੇ ਹੈਗੇ ਆ ਕਿ ਗਰੀਬ ਤੇ ਅਮੀਰ ਦੀ ਲੜਾਈ ਹੈਗੀ ਆ। ਜੋ ਚੰਦਭਾਨ ਦੇ ਵਿੱਚ ਹੋਇਆ, ਜੋ ਤੁਸੀਂ ਦੇਖਿਆ, ਕਿਸੇ ਤੋਂ ਲੁਕੀ ਛੁਪੀ ਗੱਲ ਨਹੀਂ ਹੈਗੀ ਇਹ। ਜੋ ਚੰਦਭਾਨ ਦੇ ਵਿੱਚ ਹੋਇਆ, ਉਹਦੇ ਵਿੱਚ ਸਿਰਫ ਤੇ ਸਿਰਫ ਮਜ਼ਦੂਰਾਂ ਨੂੰ ਦੋਸ਼ੀ ਬਣਾਇਆ ਗਿਆ ਹੈਗਾ। ਪੁਲਿਸ ਦੀ ਅਗਵਾਈ ਦੇ ਵਿੱਚ ਜੋ ਲੋਕ ਆ ਜਿਹੜੇ ਗੋਲੀਆਂ ਚਲਾ ਰਹੇ ਸੀ, ਸਿਰਫ ਤੇ ਸਿਰਫ ਮਹਿਜ ਨਾਲੀ ਦਾ ਰੌਲਾ ਸੀਗਾ। ਜੋ ਗਮਦੂਰ ਧਿਰ ਹੈ, ਜਿਹਨੂੰ ਪਿੰਡ ਦੇ ਵਿੱਚ ਪੱਪੂ ਵੀ ਕਹਿੰਦੇ ਆ, ਔਰ ਜਿਹੜਾ ਉਹਦਾ ਭਰਾ ਜੈਜੀ ਆ, ਉਹਨੇ ਆਪਦੀ ਬਾਰਾਂ ਬੋਰ ਦੀ ਰਫਲ ਦੇ ਨਾਲ ਜਿਹੜੇ ਮਜ਼ਦੂਰਾਂ ਨੂੰ ਸਿੱਧੀਆਂ ਤਾਣੀਆਂ ਔਰ ਬਹੁਤ ਸਾਰੀਆਂ ਗੋਲੀਆਂ ਜਿਹੜੀਆਂ ਸ਼ਰੇ ਆ ਜਿਹੜੇ ਉਹ ਮਜ਼ਦੂਰਾਂ ਨੂੰ ਲੱਗੇ, ਜਿਹਦੇ ਵਿੱਚ ਤਿੰਨ ਮਜ਼ਦੂਰਾਂ ਜਿਹੜੇ ਉਹ ਜ਼ਖਮੀ ਹੋਏ ਆ। ਉਲਟਾ ਪੁਲਿਸ ਨੇ ਜਿਹੜਾ ਬਾਨਵੇਂ ਬੰਦਿਆਂ ਤੇ ਪਰਚਾ ਦਰਜ ਕੀਤਾ, ਬਾਨਵੇਂ ਬੰਦਿਆਂ ਦੇ ਪਰਚਾ ਦਰਜ ਕੀਤਾ, ਜਿਹਦੇ ਵਿੱਚ ਅਣਪਛਾਤੇ ਆ ਔਰ ਬਿਆਲੀ ਬੰਦੇ ਆ ਜਿਹੜੇ ਇਹ ਅਸੀਂ ਅੱਜ ਜੇਲ੍ਹ ਦੇ ਵਿੱਚੋਂ ਰਿਹਾ ਕਰਵਾ ਕੇ ਆਏ ਆ। ਕੱਲ ਸਾਡਾ ਫਰੀਦਕੋਟ ਦੇ ਵਿੱਚ ਵੱਡਾ ਇਕੱਠ ਸੀ ਔਰ ਨੌਂ ਤਰੀਕ ਨੂੰ ਫਰੀਦਕੋਟ ਦੀ ਐਸਐਸਪੀ ਨਾਲ, ਡੀਸੀ ਨਾਲ ਮੀਟਿੰਗ ਹੋਈ ਆ ਮਜ਼ਦੂਰ ਜਥੇਬੰਦੀਆਂ ਦੀ, ਔਰ ਜਿਹਦੇ ਵਿੱਚ ਅਸੀਂ ਵੀ ਸ਼ਾਮਲ ਸੀਗੇ। ਤਾਂ ਉਹਦੇ ਵਿੱਚ ਜਿਹੜੀਆਂ ਸਾਡੀਆਂ ਮਜ਼ਦੂਰਾਂ ਦੀਆਂ ਮੰਗਾਂ ਸੀ, ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਦੀਆਂ ਜਿਹੜੀਆਂ ਮੰਗਾਂ ਸੀ, ਜਿਹਦੇ ਵਿੱਚ ਇਹ ਸੀ ਕਿ ਸਾਰੇ ਮਜ਼ਦੂਰ ਹੈ ਜਿਹੜੇ ਬਿਨਾਂ ਸ਼ਰਤ ਰਿਹਾ ਹੋਣ, ਪਰਚੇ ਜਿਹੜੇ ਉਹ ਰੱਦ ਕੀਤੇ ਜਾਣ, ਔਰ ਜਿਹੜੀ ਦੂਸਰੀ ਧਿਰ ਹੈ ਜਿਹਨੇ ਗੁੰਡਾਗਰਦੀ ਕੀਤੀ ਆ, ਉਹਦੇ ਖਿਲਾਫ ਆ ਜਿਹੜਾ ਪਰਚਾ ਦਰਜ ਹੋਵੇ। ਔਰ ਪੁਲਿਸ ਨੇ ਜਿਵੇਂ ਆਪਾਂ ਕਹਿੰਦੇ ਮਜ਼ਦੂਰਾਂ ਦੇ ਚੰਦ
ਨਹੀਂ, ਮੈਂ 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 ਪੁੱਛਣਾ ਚਾਹਣਾ ਕਿ
ਔਰ ਅਸੀਂ ਪਹਿਲਾਂ ਹੀ ਐਸਐਸਪੀ ਨੂੰ, ਡੀਸੀ ਨੂੰ ਜਿਹੜਾ ਜਿਹੜੀ ਮੀਟਿੰਗ ਹੋਈ ਹੈ ਸਾਡੀ, ਉਹਦੇ ਚ ਆਪਦੀਆਂ ਮੰਗਾਂ ਦੱਸਤੀਆਂ ਸੀ ਕਿ ਇਸ ਤੋਂ ਘੱਟ ਅਸੀਂ ਬਿਲਕੁਲ ਪਿੱਛੇ ਨਹੀਂ ਹਟਣਾ। ਜਿਹੜੀ ਮੀਟਿੰਗ ਦੇ ਵਿੱਚ ਅਸੀਂ ਸ਼ਾਮਲ ਸੀਗੇ, ਜਿਹਦੇ ਵਿੱਚ ਸਾਡੀਆਂ ਮਜ਼ਦੂਰਾਂ ਦੀਆਂ ਮੰਗਾਂ ਸੀ ਕਿ ਜਿਹੜੇ ਚੰਦਭਾਨ ਦੇ ਮਜ਼ਦੂਰ ਗ੍ਰਿਫਤਾਰ ਹੋਏ ਆ, ਉਹਨਾਂ ਦੀ ਬਿਨਾਂ ਸ਼ਰਤ ਰਿਹਾਈ ਹੋਵੇ, ਸਾਰੇ ਪਰਚੇ ਖਾਰਜ ਹੋਣ, ਔਰ ਜਿਹੜੇ ਮੁੱਖ ਦੋਸ਼ੀ ਆ, ਜਿਹੜੇ ਗਮਦੂਰ ਉਰਫ ਪੱਪੂ ਆ, ਉਹਦਾ ਭਰਾ ਜੈਜੀ ਆ, ਉਹਦੇ ਖਿਲਾਫ ਤਿੰਨ ਸੌ ਸੱਤ ਦਾ ਪਰਚਾ, ਐਸਸੀ ਐਸਟੀ ਦਾ ਪਰਚਾ ਜਿਹੜਾ ਉਹ ਦਰਜ ਕਰ ਲਿਆ ਪੁਲਿਸ ਨੇ, ਔਰ ਜਿਹੜਾ ਇੱਥੋਂ ਦਾ ਰਜੇਸ਼ ਕੁਮਾਰ ਐਸਐਚਓ ਸੀਗਾ, ਉਹਨੂੰ ਇੱਥੋਂ ਚਲਦਾ ਕੀਤਾ, ਔਰ ਅਸੀਂ ਮੰਗ ਕੀਤੀ ਹੈ ਕਿ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ। ਔਰ
ਪਰ ਪਰ ਜਦੋਂ ਪਹਿਲੇ ਦਿਨ ਇਹ ਸਾਰਾ ਕੁਝ ਆਇਆ ਤਾਂ ਇਹ ਸਾਰਾ ਕੁਝ ਉਲਟ ਹੋ ਗਿਆ ਸੀ, ਹੁਣ ਬਾਜੀ ਕਿਵੇਂ ਪਲਟ ਗਈ? ਵੇਖੋ, ਪਹਿਲਾਂ ਤਾਂ ਗਮਦੂਰ ਧਿਰ ਤੇ ਕੋਈ ਪਰਚਾ ਨਹੀਂ ਸੀ, ਇਹਨਾਂ ਤੇ ਪਰਚੇ ਹੋਏ, ਇਹ ਫੜੇ ਗਏ, ਇਹ ਅੰਦਰ ਗਏ, ਪਰ ਹੁਣ ਉਹਨਾਂ ਤੇ ਪਰਚੇ ਹੋ ਗਏ ਨੇ ਤੇ ਇਹ ਬਾਹਰ ਆ ਗਏ ਨੇ, ਇਹ ਕਿਵੇਂ ਹੋ ਗਿਆ?
ਹਾਂਜੀ, ਇਹ ਮਾਮਲਾ ਇਹ ਹੈਗਾ ਕਿ ਜਿਹੜਾ ਗਮਦੂਰ ਧਿਰ ਹੈ, ਜਿਹੜੀ ਗਮਦੂਰ ਧਿਰ ਦੇ ਜਿਵੇਂ ਆਪਾਂ ਕਹਿੰਦੇ ਕਿ ਉਹਨਾਂ ਦੀ ਮੁੱਠੀ 'ਚ ਐਮਐਲਏ ਸੀ, ਸਾਰਾ ਕੁਝ ਐਮਐਲਏ ਨੇ ਕਰਵਾਇਆ, ਔਰ ਐਮਐਲਏ ਦੇ ਐਮਐਲਏ ਕਰਕੇ ਸਾਰਾ ਕੁਝ ਹੋਇਆ ਹੈ ਔਰ ਸੂਤਰਧਾਰ ਵਿੱਚ ਐਮਐਲਏ ਵੀ ਆ ਔਰ ਇੱਥੋਂ ਦਾ ਜਿਵੇਂ ਆਪਾਂ ਕਹਿੰਦੇ ਗਮਦੂਰ ਧਰ ਵੀ ਆ ਔਰ ਐਸਐਚਓ ਨੇ ਜਿਹੜੀ ਗੁੰਡਾਗਰਦੀ ਦਿਖਾਈ ਹੈਗੀ ਆ, ਉਹ ਕਿਸੇ ਤੋਂ ਲੁਕੀ ਛਿਪੀ ਨਹੀਂ। ਔਰ ਅੱਜ ਮਜ਼ਦੂਰਾਂ ਦੀ ਸਭ ਤੋਂ ਵੱਡੀ ਹੈ ਜਿਹੜੀ ਉਹ ਜਿੱਤ ਹੋਈ ਆ, ਬਿਨਾਂ ਸ਼ਰਤ ਮਜ਼ਦੂਰ ਸਾਰੇ ਰਿਹਾ ਕਰਵਾ ਕੇ ਲਿਆਂਦੇ।
ਠੀਕ ਠੀਕ ਠੀਕ। ਇੱਕ ਮਿੰਟ ਜੀ, ਆਓ ਸਰਪੰਚ ਸਾਹਿਬ ਆਓ।
ਸਤਿ ਸ਼੍ਰੀ ਅਕਾਲ।